ਮੇਰਾ ਸ਼ੁਭ ਨਾਮ ਹੈ ਜੀ ਸੁਖਵਿੰਦਰ ਸਿੰਘ। ਮੈਂ ਕੋਟਲੀ ਸੂਰਤ ਮੱਲੀ ਦਾ ਸਰਪੰਚ ਹਾਂ ਜੀ। ਮੇਰੇ ਨਾਲ ਕੋਟਲੀ ਸੂਰਤ ਭਿੱਟੇਵੱਡ ਦੇ ਸਰਪੰਚ ਨੇ ਜੀ ਵਿਸ਼ਪਾਲ ਸਿੰਘ ਜੀ। ਠੀਕ ਹੈ ਜੀ। ਇਹ ਮਸਲਾ ਸੀ ਜੀ, ਇਹ ਖਾਲੀ ਜਗ੍ਹਾ ਸੀ ਸਾਡੇ ਕੋਲ ਪੰਚਾਇਤ ਦੀ। ਠੀਕ ਹੈ ਜੀ। ਅਸੀਂ ਇੱਥੇ ਜੋ ਪੰਚਾਇਤ ਦੀ ਆਮਦਨ ਲਈ, ਪਿੰਡ ਦੀ ਆਮਦਨ ਲਈ ਦੁਕਾਨਾਂ ਬਣਾਉਂਦੇ ਪਏ ਸੀ। ਠੀਕ ਹੈ ਜੀ। ਇਹਦੇ ਚੱਕਰ 'ਚ ਜੀ ਕੁਝ ਬੰਦਿਆਂ ਨੇ, ਗੁਰਮੇਜ ਸਿੰਘ ਸਾਡੇ ਪਿੰਡ ਦਿਆਂ ਨੇ ਜੀ, ਉਹਨਾਂ ਨੇ ਬੰਦਿਆਂ ਨੇ ਇਤਰਾਜ਼ ਕੀਤਾ ਜੀ, ਜਿਹੜੀ ਜਗ੍ਹਾ ਦੇ ਵਿੱਚ ਦੁਕਾਨਾਂ ਬਣਦੀਆਂ ਪਈਆਂ ਜੀ, ਉਹ ਨਜਾਇਜ਼ ਸਾਡੀ ਜਗ੍ਹਾ ਵਾ ਜੀ। ਠੀਕ ਹੈ ਜੀ। ਉਹਨਾਂ ਨੇ ਇੱਥੋਂ ਜਾ ਕੇ ਜੀ ਐਸਸੀ ਕਮਿਸ਼ਨ ਸਾਹਿਬ ਦੇ ਪੇਸ਼ ਹੋਏ ਆ ਜੀ, ਚੇਅਰਮੈਨ ਗੜੀ ਸਾਹਿਬ ਜੀ ਦੀ। ਠੀਕ ਹੈ ਜੀ। ਸਾਨੂੰ ਵੀ ਬੁਲਾਇਆ ਗਿਆ। ਠੀਕ ਹੈ ਜੀ। ਅਸੀਂ ਕਿਹਾ ਵੀ ਇਹ ਜਗ੍ਹਾ ਜਿਹੜੀ ਆ ਪੰਚਾਇਤ ਦੀ ਆ ਜੀ, ਇਹਦੇ ਨਜਾਇਜ਼ ਕਬਜ਼ੇ ਹੋ ਰਹੇ ਆ। ਠੀਕ ਹੈ ਜੀ। ਅਸੀਂ ਇਸ ਕਰਕੇ ਜਿਹੜੀ ਆ ਇੱਥੇ ਦੁਕਾਨਾਂ ਬਣਾ ਰਹੇ ਸੀ ਪਿੰਡ ਦੀ ਆਮਦਨ ਵਧਾਉਣ। ਠੀਕ ਹੈ ਜੀ। ਉਹਨਾਂ ਨੇ ਚਲੋ ਮਾਲ ਮਹਿਕਮੇ ਨੂੰ ਨੋਟਿਸ ਕੀਤਾ। ਠੀਕ ਹੈ ਜੀ। ਉਹਨਾਂ ਨੇ ਕਿਹਾ, ਇਹਨਾਂ ਦੀ ਵੀ ਸੁਣੀ ਗਈ, ਸਾਡੀ ਵੀ ਸੁਣੀ ਗਈ, ਗੁਰਮੀਤ ਸਿੰਘ ਦੀ ਵੀ ਸੁਣੀ ਗਈ। ਉਹਨਾਂ ਨੇ ਕਿਹਾ ਵੀ ਚਲੋ ਇਹਦੀ ਨਿਸ਼ਾਨਦੇਹੀ ਕਰਾਓ, ਇਹ ਜਗ੍ਹਾ ਕਿਹਦੇ ਅੰਦਰ ਆਉਂਦੀ ਹੈ। ਅੱਜ ਜੀ ਸਾਰਾ ਪ੍ਰਸ਼ਾਸਨ ਜਿਹੜਾ ਹੀ ਆਇਆ ਸੀ। ਠੀਕ ਹੈ ਜੀ। ਨਿਸ਼ਾਨਦੇਹੀ ਹੋਈ ਆ। ਠੀਕ ਹੈ ਜੀ। ਨਿਸ਼ਾਨਦੇਹੀ ਜਿਹੜੀ ਕੀਤੀ ਆ, ਸਾਰਿਆਂ ਮੋਹਤਬਰਾਂ ਦੇ ਵਿੱਚ ਖਲੋਤਿਆਂ ਇਹ ਗੱਲ ਹੋ ਗਈ ਆ ਵੀ ਜਿਹੜਾ 3 ਕਨਾਲਾਂ, 3 ਮਰਲੇ, 3 ਸਾਈਆਂ ਜਗ੍ਹਾ ਜਿਹੜੀ ਆ ਉਹ ਪੰਚਾਇਤ ਦੀ ਆ ਜੀ। ਇਸ ਜਗ੍ਹਾ ਦਾ ਪਹਿਲਾਂ ਵੀ ਮਸਲਾ ਚੱਲਦਾ ਪਿਆ ਸੀ, ਅੱਜ ਤੋਂ ਕੋਈ 16-17 ਸਾਲ ਪਹਿਲਾਂ ਕੁਝ ਕਲੋਨੀ ਵਾਲਿਆਂ ਨੇ ਇੱਥੇ ਨਜਾਇਜ਼ ਕਬਜ਼ਾ ਕੀਤਾ ਸੀ। ਉਦੋਂ ਵੀ ਸਾਡੇ ਪਿੰਡ ਵਾਲਿਆਂ ਜਿਹੜਾ ਸੀ ਇਹ ਸਾਡੇ ਪਿੰਡ ਨੇ ਰਲ ਕੇ, ਠੀਕ ਹੈ ਜੀ, ਉਦੋਂ ਮੌਕੇ ਦੇ ਸਰਪੰਚ ਹੈਗੇ ਜੀ ਸਰਦਾਰ ਬਚਨ ਸਿੰਘ ਜੀ। ਠੀਕ ਹੈ ਜੀ। ਉਹਨਾਂ ਜਿਹੜਾ ਸੀ ਕੇਸ ਪਾ ਕੇ ਇਹ ਜਗ੍ਹਾ ਬਚਾਈ ਸੀ। ਠੀਕ ਹੈ ਜੀ। ਹੁਣ ਵੀ ਉਹਨਾਂ ਦੀ ਹੀ ਜਿਹੜੀ ਇਸ ਜਗ੍ਹਾ ਤੇ ਅੱਖ ਸੀ। ਠੀਕ ਹੈ ਜੀ। ਅਸੀਂ ਇਹ ਜਿਹੜੀ ਪਿੰਡ ਦੀ ਪ੍ਰਾਪਰਟੀ ਆ ਪਿੰਡ ਕੋਲ ਹੀ ਰੱਖਣਾ ਚਾਹੁੰਦੇ ਹਾਂ। ਠੀਕ ਹੈ ਜੀ। ਪਿੰਡ ਦੀ ਆਮਦਨ ਲਈ ਵਰਤਣਾ ਚਾਹੁੰਦੇ ਹਾਂ। ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਹੈ ਜੀ। ਸਰ ਜੀ ਵੇਖੋ, ਉਹ ਤੇ ਕੋਰਟ ਕਰੇਗੀ ਜੀ। ਠੀਕ ਹੈ ਜੀ। ਉਹ ਜੇ ਕਾਨੂੰਨ ਮੁਤਾਬਿਕ ਜੋ ਹੋਊਗਾ ਜੀ, ਅਸੀਂ ਕਾਨੂੰਨ ਦਾ ਸਹਾਰਾ ਲਵਾਂਗੇ, ਆਪਣੇ ਹੱਥ ਕੁਝ ਨਹੀਂ ਲਵਾਂਗੇ। ਅਸੀਂ ਕਾਨੂੰਨ ਕੋਲ ਜਾਵਾਂਗੇ, ਉਹਨਾਂ ਦਾ ਦਰਵਾਜ਼ਾ ਖੜਕਾਵਾਂਗੇ, ਜੋ ਇਨਸਾਫ ਕਰਨਗੇ ਜੀ। ਅਸੀਂ ਵੇਖੋ ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੁੰਦੇ, ਅਸੀਂ ਕਿਸੇ ਦੀ ਨਜਾਇਜ਼ ਜਗ੍ਹਾ ਨਹੀਂ ਵੱਲਣਾ ਚਾਹੁੰਦੇ। ਠੀਕ ਹੈ ਜੀ। ਦੋ ਵਾਰ ਨਿਸ਼ਾਨਦੇਹੀ ਇਸੇ ਕਰਕੇ ਕਰਾਈ ਆ, ਕਿਸੇ ਦੀ ਫੁੱਟ ਜਗ੍ਹਾ ਵੀ ਨਜਾਇਜ਼ ਨਾ ਵਲੀ ਜਾਏ। ਇਹ ਅੱਜ ਜਿਹੜਾ ਸ਼ੋਰ ਹੋ ਗਿਆ ਜੀ, ਜਿਹੜੀਆਂ ਪਹਿਲੀਆਂ ਨਿਸ਼ਾਨਦੇਹੀਆਂ ਸੀ ਉਸੇ ਨਿਸ਼ਾਨਦੇਹੀ ਤੇ ਜਿਹੜੀ ਆ ਨਿਸ਼ਾਨਦੇਹੀ ਆਈ ਆ। ਇਸ ਜਗ੍ਹਾ ਦਾ ਨਾਲ ਹੀ ਇਹਨਾਂ ਜੀ ਗੁਰਮੇਜ ਸਿੰਘ ਨੇ ਜੀ ਇਹਦਾ ਕੇਸ, ਕੋਰਟ ਕੇਸ ਵੀ ਕੀਤਾ, ਐਸਸੀ ਕਮਿਸ਼ਨ ਕੋਲ ਵੀ ਜਿਹੜੇ ਆ ਪੇਸ਼ ਹੋਏ। ਇਹ ਜੀ ਬੜੀ ਮਾੜੀ ਗੱਲ ਆ। ਇਹਨੂੰ ਪਿੰਡ ਨੂੰ ਉਹਨਾਂ ਨੇ ਦੋ ਭਾਗਾਂ 'ਚ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਠੀਕ ਹੈ ਜੀ। ਜਾਤੀਵਾਦ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਵੇਖੋ ਜੀ, ਕਿਸੇ ਇੱਕ ਬੰਦੇ ਦੀ ਤੇ ਦੁਕਾਨ ਬਣ ਨਹੀਂ ਰਹੀ।
ਇਹ ਪਿੰਡ ਸਾਰੇ ਦੀ ਸਾਂਝੀ ਪ੍ਰਾਪਰਟੀ ਬਣ ਰਹੀ ਆ ਜੀ। ਅੱਜ ਮੈਂ ਸਰਪੰਚ ਆ, ਭਲਕੇ ਹੋ ਸਕਦਾ ਇਹ ਵੀ ਸਰਪੰਚ ਬਣੇ, ਹੋ ਸਕਦਾ ਹੋਰ ਸਰਪੰਚ ਵੀ ਬਣੇ। ਇਹ ਜਿਹੜੀ ਆ ਮਾਲਕੀ ਸੁਖਵਿੰਦਰ ਸਿੰਘ ਦੀ ਤੇ ਲਿਖੀ ਨਹੀਂ ਜਾਣੀ ਜੀ, ਠੀਕ ਹੈ ਜੀ। ਇਹ ਤੇ ਪੰਚਾਇਤ ਦੀ ਪ੍ਰਾਪਰਟੀ ਆ, ਪੰਚਾਇਤ ਦੀ ਰਹਿਣੀ ਆ, ਠੀਕ ਹੈ ਜੀ। ਇਸ ਟਾਈਮ ਜਿਹੜੀ ਆ ਪਿੰਡ ਦੀ ਵਾਗਡੋਰ ਮੇਰੇ ਹੱਥ ਵੱਸ ਆ, ਠੀਕ ਹੈ ਜੀ। ਮੈਂ ਨਜਾਇਜ਼ ਕਬਜ਼ਾ ਕਰਾ ਕੇ ਨਹੀਂ ਰਾਜੀ, ਨਾ ਮੈਂ ਨਜਾਇਜ਼ ਕਬਜ਼ਾ ਕਰਾਉਣਾ।
ਸਰ, ਮੌਕੇ ਤੇ ਬੁਲਾਇਆ ਗਿਆ ਗੁਰਮੀਤ ਸਿੰਘ ਪਾਰਟੀ ਨੂੰ?
ਹਾਂਜੀ, ਸਾਰਿਆਂ ਨੇ ਬੁਲਾਇਆ ਜੀ, ਠੀਕ ਹੈ ਜੀ। ਸਾਰਿਆਂ ਵੱਡੇ ਅਫਸਰ ਵੀ ਆਏ ਆ, ਠੀਕ ਹੈ। ਤਹਿਸੀਲਦਾਰ ਸਾਹਿਬ ਆਏ ਆ, ਸੈਕਟਰੀ ਜੀ ਆਏ ਆ, ਗਦੌਰ ਜੀ ਆਏ, ਪਟਵਾਰੀ ਜੀ ਆਏ, ਸਾਰਿਆਂ ਬੁਲਾਇਆ, ਮੀਡੀਆ ਵੀ ਆਇਆ ਵਾ, ਠੀਕ ਹੈ ਜੀ। ਸਾਰਿਆਂ ਬੁਲਾਇਆ ਵੀ ਤੁਸੀਂ ਆਪਣਾ ਜਿਹੜਾ ਆਣ ਕੇ ਪੱਖ ਦਿਓ, ਤੁਸੀਂ ਉੱਥੇ ਸ਼ਿਕਾਇਤ ਕੀਤੀ ਆ, ਸ਼ਿਕਾਇਤਕਰਤਾ ਤੇ ਇਹ ਆ ਜੀ, ਤੇ ਪਰ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਜੀ। ਇਹ ਖਾਲੀ ਜਗ੍ਹਾ ਵਾ ਸਾਰੀ ਜੀ, ਜਿੱਥੇ ਅਸੀਂ ਬਣਾਉਂਦੇ ਪਏ ਸੀ, ਜੇ ਮਾਰਕੀਟ ਬਣਾ ਰਹੇ ਆ, ਜੇ ਨਾ ਮਾਰਕੀਟ ਬਣਾਈ ਹੈ ਤੇ ਇਹਦਾ ਨਜਾਇਜ਼ ਕਬਜ਼ਾ ਹੋ ਜਾਣਾ ਜੀ। ਇਦਾਂ ਹੀ ਪਿੰਡ 'ਚ ਹੋਰ ਵੀ ਕਾਫੀ ਜਗ੍ਹਾ ਸੀ ਜਿਹੜੀਆਂ ਖਾਲੀ ਪਈਆਂ ਸੀ, ਉਹ ਅਸੀਂ ਛਡਾਈਆਂ। ਅਸੀਂ ਕਿਸੇ ਦਾ ਜਿਹੜਾ ਘਰ ਆ ਜਾਂ ਉਹਦੇ ਬੰਨੇ ਵਾਲੇ ਢੋਣ ਬੰਨੇ ਨਹੀਂ ਹੋਏ ਜੀ। ਅਸੀਂ ਖਾਲੀ ਜਗ੍ਹਾ ਵਾ ਜਿਹੜੀ ਉਹ ਸਾਂਭਦੇ ਪਏ, ਬਸ ਇਹਦੇ ਤੇ ਨਜਾਇਜ਼ ਕਬਜ਼ਾ ਨਾ ਹੋਏ।
ਰੋਸ਼ਨ ਲਾਲ।
ਸਰ, ਅੱਜ ਨਿਸ਼ਾਨਦੇਹੀ ਹੋ ਰਹੀ ਹੈ ਪਿੰਡ ਕੋਟਲੀ ਸੂਰਤ ਮੱਲੀ ਵੱਲੋਂ, ਇਹ ਕੀ ਕਹਿਣਾ ਚਾਹੋਗੇ ਜੀ ਅੱਜ?
ਇਹ ਵੇਖੋ ਜੀ, ਐਸਸੀ ਕਮਿਸ਼ਨ ਚੰਡੀਗੜ੍ਹ ਇਹਨਾਂ ਕੇਸ ਪਾਇਆ ਸੀਗਾ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਇਹ ਗੁਰਮੇਜ ਸਿੰਘ ਹੋਣੀ ਜਿਹੜੇ, ਹਾਂ, ਇਹ ਵੀ ਉੱਥੇ ਪੇਸ਼ ਹੋਏ ਨੇ, ਅਸੀਂ ਵੀ ਗਏ ਹਾਂ ਉੱਥੇ।
ਜੀ ਜੀ। ਜੀ।
ਐਸਸੀ ਸਾਹਿਬ ਨੇ ਕਿਹਾ ਵੀ ਇਹਦੀ ਨਿਸ਼ਾਨਦੇਹੀ ਕੀਤੀ ਜਾਵੇ, ਜੋ ਕਾਗਜ਼ ਬੋਲਣਗੇ ਉਹਦੇ ਆਧਾਰ ਤੇ ਫੈਸਲਾ ਕੀਤਾ ਜਾਵੇਗਾ। ਉਹਦੇ ਸਬੰਧ ਵਿੱਚ ਅੱਜ ਜਿਹੜੀ ਇੱਥੇ ਨਿਸ਼ਾਨਦੇਹੀ ਕੀਤੀ ਗਈ ਹੈ, ਇਹਦੀ ਜਿਹੜੀ ਵੀ ਰਿਪੋਰਟ ਬਣੇਗੀ ਉਹ ਆਪਾਂ ਉਹਨਾਂ ਨੂੰ ਪੇਸ਼ ਕਰਾਂਗੇ, ਜੋ ਹੁਕਮ ਦੇਣਗੇ ਉਹ ਸਾਰਿਆਂ ਨੂੰ ਮੰਨਣਯੋਗ ਹੋਊ।
ਇਹ ਸਰ ਜਗ੍ਹਾ ਵੈਸੇ ਪੰਚਾਇਤੀ?
ਪੰਚਾਇਤ ਦੀ।
ਵੇਖੋ ਜੀ, ਪੰਚਾਇਤ ਦੀ ਜਗ੍ਹਾ ਹੈ ਜੀ।
ਤੇ ਸਰ, ਕਿੰਨੀ ਜਗ੍ਹਾ ਤੇ ਜਿਹੜਾ ਇਸ ਵੇਲੇ ਜਿਹੜਾ ਕਬਜ਼ਾ ਹੋ ਚੁੱਕਾ, ਕੁਝ ਬਿਲਡਿੰਗ ਲਾਈਨ ਵੀ ਜਿਹੜੀ ਬਣ ਚੁੱਕੀ?
ਵੇਖੋ ਜੀ, ਇਹ ਤੇ ਜਿਹੜੀ ਨੰਬਰੀ ਜਗ੍ਹਾ ਆ, ਇਹ 3 ਕਨਾਲ 3 ਮਰਲੇ ਤੇ 3 ਸਰਸਾਈਆਂ ਆ।
ਜੀ ਜੀ।
ਹਾਂ, ਜੋ ਨਕਸ਼ੇ ਦੇ ਵਿੱਚ ਆ, ਇਹ ਟੇਪਰ ਦੇ ਵਿੱਚ ਜਾ ਰਹੀ ਆ, ਉਹਦੀ ਨਿਸ਼ਾਨਦੇਹੀ ਹੋਈ ਆ।
ਤੇ ਸਰ, ਉਹ ਪਾਰਟੀ ਨੂੰ ਬੁਲਾਇਆ ਗਿਆ ਜਦੋਂ ਨਿਸ਼ਾਨਦੇਹੀ ਕਰਵਾਈ ਗਈ?
ਬਿਲਕੁਲ ਜੀ, ਉਹਨਾਂ ਨੂੰ ਇਤਲਾਹ ਕਰਾਈ ਗਈ ਆ।
ਉਹਨਾਂ ਦੇ ਗੇਟ ਅੱਗੇ ਖਲੋਤੇ ਆ ਜੀ ਅਸੀਂ, ਤਿੰਨ ਚਾਰ ਵਾਰ ਗੇਟ ਖੜਕਾਇਆ ਪਰ ਉਹ ਬਾਹਰ ਨਹੀਂ ਆਏ।
ਬਾਹਰ ਨਿਕਲ ਕੇ ਉਹਨਾਂ ਕੋਲ ਗੱਲ ਨਹੀਂ ਕੀਤੀ।
ਅਸੀਂ ਹੁਣ ਮਹਿਕਮੇ ਤੌਰ ਤੇ ਜੋ ਆਪਣਾ ਹੋਏਗੀ ਉਹ ਫਿਰ
ਵਿਭਾਗੀ ਕਾਰਵਾਈ ਕੀਤੀ ਜਾਏ।
ਹਾਂ।
ਇਹ ਜੀ ਐਸਸੀ ਕਮਿਸ਼ਨ ਚੰਡੀਗੜ੍ਹ ਵੱਲੋਂ ਆਈ ਜੇ, ਨੰਬਰ ਖਸਰਾ 114 ਜੇ, 158 ਕਨਾਲ ਗੈਰ ਮੁਮਕਿਨ ਆਬਾਦੀ ਜੇ ਕੋਟਲੀ ਸੂਰਤ ਮੱਲੀ ਦੀ, ਉਹਦੀ ਨਿਸ਼ਾਨਦੇਹੀ ਕਰ ਰਹੇ ਆ।
ਤੇ ਸਰ, ਇੱਥੇ ਕਿੰਨੀ ਜਗ੍ਹਾ ਤੇ ਜਿਹੜਾ ਕਬਜ਼ਾ ਜਿਹੜਾ ਹੁਣ ਤੱਕ ਜਿਹੜਾ ਹੋ ਚੁੱਕਾ ਹੈ?
ਕਬਜ਼ਾ ਤੇ ਹੁਣ ਨਿਸ਼ਾਨਦੇਹੀ ਕਰਨ ਤੋਂ ਬਾਅਦ ਪਤਾ ਲੱਗੇਗਾ ਕਿੰਨੀ ਜਗ੍ਹਾ ਤੇ ਜੀ।
ਤੇ ਸਰ, ਟੋਟਲ ਮਤਲਬ ਹੋ ਗਈ ਹੈ ਜਿਹੜੀ ਅਸਲ ਦੀ ਨਿਸ਼ਾਨ?
ਨਿਸ਼ਾਨਦੇਹੀ ਹੋ ਗਈ ਹੈ ਜੀ।
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਜੀ?
ਇਹ ਨਿਸ਼ਾਨਦੇਹੀ ਲਿਖ ਕੇ ਰਿਪੋਰਟ ਤਹਿਸੀਲ ਦਫ਼ਤਰ ਡੇਰਾ ਬਾਬਾ ਨਾਨਕ ਜਮ੍ਹਾਂ ਕਰਾਈ ਜਾਣੀ ਜੀ।
ਕੀ ਆਪਣਾ ਸ਼ੁਭ ਨਾਮ ਕੀ ਹੈ?
ਦਲਜੀਤ ਰਾਏ।